ਨਹੀਂ, ਮੈਂ ਸਾਰੀ ਟੀਮ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਮੇਰੀ ਪੂਰੀ ਟੀਮ ਲੈਡ ਬਾय ADC D, ਜਿਨ੍ਹਾਂ ਨੇ ਪੂਰੀ ਮਿਹਨਤ ਕਰਕੇ ਮੇਲੇ ਦੀ ਤਿਆਰੀਆਂ ਕੀਤੀਆਂ। ਮੇਲੇ ਦੇ ਵਿੱਚ ਜਿਵੇਂ ਤੁਸੀਂ ਦੇਖ ਰਹੇ ਹੋ, ਅੱਜ ਲਗਭਗ 500 ਤੋਂ ਵੱਧ ਇੱਥੇ ਸਟਾਲਸ ਨੇ ਔਰ ਕਾਫੀ ਲੋਕ, ਸਾਨੂੰ ਆਸ਼ਾ ਹੈ ਕਿ 10 ਲੱਖ ਤੋਂ ਵੱਧ ਲੋਕ ਇੱਥੇ ਆਉਣਗੇ। ਔਰ ਅੱਜ ਸੈਲੀਬ੍ਰਿਟੀ ਨਾਈਟਸ ਵੀ ਹੈ। ਮਾਨਯੋਗ ਸੰਜੀਵ ਅਰੋੜਾ ਜੀ ਆ ਕੇ ਹੁਣ ਅੱਜ ਇਹਦਾ ਇਨੋਗ੍ਰੇਸ਼ਨ ਕਰ ਰਹੇ ਨੇ। ਸ਼ਾਮ ਨੂੰ ਤਰਨਪ੍ਰੀਤ ਸੋਹਨ ਸਾਹਿਬ ਆ ਰਹੇ ਨੇ ਜੋ ਸਟਾਰ, ਔਰ ਸ਼ਾਮ ਨੂੰ ਕਲਚਰਲ ਨਾਈਟ ਹੈ ਜਿਹੜੀ ਕਿ ਗੁਰਦਾਸ ਮਾਨ ਸਾਹਿਬ ਉਹ ਇੱਥੇ ਆ ਕੇ ਪਰਫਾਰਮ ਕਰਨਗੇ। ਇਸ ਦੇ ਨਾਲ ਨਾਲ ਹੀ ਨਾਰਥ ਜ਼ੋਨਲ ਕਲਚਰਲ ਕਾਉਂਸਲ ਵੱਲੋਂ ਇੱਥੇ ਵੱਖ-ਵੱਖ ਸਟੇਟਾਂ ਦਾ ਜਿਹੜਾ ਇੱਕ ਸੱਭਿਆਚਾਰਿਕ ਪ੍ਰੋਗਰਾਮ ਹੈ, ਉਹ ਵੀ ਦਿਖਾਇਆ ਜਾ ਰਿਹਾ ਹੈ। ਅੱਡ ਅੱਡ ਸਟੇਟਾਂ ਤੋਂ ਫੂਡ ਸਟਾਲ ਇੱਥੇ ਲੱਗੇ ਨੇ ਔਰ ਤੁਸੀਂ ਦੇਖ ਰਹੇ ਹੋ ਝੂਲੇ, ਬਾਕੀ ਬੱਚਿਆਂ ਦੇ ਵਾਸਤੇ ਵੀ ਮਨੋਰੰਜਨ ਵਰਕਸ਼ਾਪ, ਬੇਟੀ ਬਚਾਓ ਬੇਟੀ ਪੜ੍ਹਾਓ ਦੇ ਅੰਡਰ ਵਰਕਸ਼ਾਪ ਇੱਥੇ ਲਾਈ ਗਈ ਹੈ। ਤਾਂ
ਹਿਮਾਂਸ਼ੂ ਅਗਰਵਾਲ ਜਿਹੜੇ ਨੇ ਉਦਘਾਟਨ ਦੇ ਵਾਸਤੇ ਪਹੁੰਚ ਚੁੱਕੇ ਨੇ। ਸਰਸ ਮੇਲਾ ਜਿਹੜਾ ਹੁਣ ਓਪਨ ਹੋਣ ਵਾਲਾ, ਸਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਨਗੇ। ਸਰ, ਪੂਰੇ ਸਾਲ ਜਿਸ ਮੇਲੇ ਦਾ ਇੰਤਜ਼ਾਰ ਲੁਧਿਆਣਾ ਵਾਸੀਆਂ ਨੂੰ ਰਹਿੰਦਾ, ਤੁਸੀਂ ਵੀ ਬੜੇ ਚਿਰ ਤੋਂ ਤਿਆਰੀਆਂ 'ਚ ਲੱਗੀ ਗਈ ਸੀ, ਅੱਜ ਜਿਹੜਾ ਸਰਸ ਮੇਲਾ ਸ਼ੁਰੂ ਹੋਣ ਜਾ ਰਿਹਾ, ਕੀ ਕਹੋਗੇ?
ਨਹੀਂ, ਮੈਂ ਸਾਰੀ ਟੀਮ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਮੇਰੀ ਪੂਰੀ ਟੀਮ ਲੈਡ ਬਾय ADC D, ਜਿਨ੍ਹਾਂ ਨੇ ਪੂਰੀ ਮਿਹਨਤ ਕਰਕੇ ਮੇਲੇ ਦੀ ਤਿਆਰੀਆਂ ਕੀਤੀਆਂ। ਮੇਲੇ ਦੇ ਵਿੱਚ ਜਿਵੇਂ ਤੁਸੀਂ ਦੇਖ ਰਹੇ ਹੋ, ਅੱਜ ਲਗਭਗ 500 ਤੋਂ ਵੱਧ ਇੱਥੇ ਸਟਾਲਸ ਨੇ ਔਰ ਕਾਫੀ ਲੋਕ, ਸਾਨੂੰ ਆਸ਼ਾ ਹੈ ਕਿ 10 ਲੱਖ ਤੋਂ ਵੱਧ ਲੋਕ ਇੱਥੇ ਆਉਣਗੇ। ਔਰ ਅੱਜ ਸੈਲੀਬ੍ਰਿਟੀ ਨਾਈਟਸ ਵੀ ਹੈ। ਮਾਨਯੋਗ ਸੰਜੀਵ ਅਰੋੜਾ ਜੀ ਆ ਕੇ ਹੁਣ ਅੱਜ ਇਹਦਾ ਇਨੋਗ੍ਰੇਸ਼ਨ ਕਰ ਰਹੇ ਨੇ। ਸ਼ਾਮ ਨੂੰ ਤਰਨਪ੍ਰੀਤ ਸੋਹਨ ਸਾਹਿਬ ਆ ਰਹੇ ਨੇ ਜੋ ਸਟਾਰ। ਅੱਜ ਅਸੀਂ ਇੱਥੇ ਸਾਰਸ ਮੇਲੇ ਤੇ ਪਹੁੰਚੇ ਨੇ ਔਰ ਸਾਡੀ ਪੂਰੀ ਟੀਮ ਨੇ ਲੈਡ ਬਾय ADC ਸਾਹਿਬ, ਉਹਨਾਂ ਨੇ ਬੜੀ ਮਿਹਨਤ ਕਰਕੇ, ਅੱਜ ਤੁਸੀਂ ਸਾਰਿਆਂ ਨੇ ਬੜੀ ਮਿਹਨਤ ਕਰਕੇ, ਲੁਧਿਆਣਾ ਵਾਸੀਆਂ ਨੇ ਮਿਹਨਤ ਕਰਕੇ ਅੱਜ ਸਾਰਸ ਮੇਲੇ ਨੂੰ ਅੱਜ ਉਹਦਾ ਸ਼ੁਰੂਆਤ ਹੋਣ ਜਾ ਰਹੀ ਹੈ। ਮਾਨਯੋਗ ਸੰਜੀਵ ਅਰੋੜਾ ਜੀ, ਕੈਬਨਿਟ ਮਿਨਿਸਟਰ ਪੰਜਾਬ, ਉਹ ਆ ਕੇ ਅੱਜ ਇਹਦਾ ਇਨੋਗ੍ਰੇਸ਼ਨ ਫਾਰਮਲੀ ਕਰਨਗੇ। ਔਰ ਇਸ ਦੇ ਨਾਲ ਨਾਲ ਹੀ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਇੱਥੇ 500 ਤੋਂ ਵੱਧ ਆਰਟੀਸਨਸ ਜਿਹੜੇ ਆ ਉਹ ਆਏ ਹੋਏ ਨੇ, ਆਪਣੇ ਜਿਹੜੇ ਪ੍ਰੋਡਕਟ ਹੈ ਉਹਨਾਂ ਨੂੰ ਡਿਸਪਲੇ ਕਰ ਰਹੇ ਹੈ। ਔਰ ਸ਼ਾਮ ਨੂੰ ਕਲਚਰਲ ਨਾਈਟ ਹੈ ਜਿਹੜੀ ਕਿ ਗੁਰਦਾਸ ਮਾਨ ਸਾਹਿਬ ਉਹ ਇੱਥੇ ਆ ਕੇ ਪਰਫਾਰਮ ਕਰਨਗੇ। ਇਸ ਦੇ ਨਾਲ ਨਾਲ ਹੀ ਨਾਰਥ ਜ਼ੋਨਲ ਕਲਚਰਲ ਕਾਉਂਸਲ ਵੱਲੋਂ ਇੱਥੇ ਵੱਖ-ਵੱਖ ਸਟੇਟਾਂ ਦਾ ਜਿਹੜਾ ਇੱਕ ਸੱਭਿਆਚਾਰਿਕ ਪ੍ਰੋਗਰਾਮ ਹੈ, ਉਹ ਵੀ ਦਿਖਾਇਆ ਜਾ ਰਿਹਾ ਹੈ। ਅੱਡ ਅੱਡ ਸਟੇਟਾਂ ਤੋਂ ਫੂਡ ਸਟਾਲ ਇੱਥੇ ਲੱਗੇ ਨੇ ਔਰ ਤੁਸੀਂ ਦੇਖ ਰਹੇ ਹੋ ਝੂਲੇ, ਬਾਕੀ ਬੱਚਿਆਂ ਦੇ ਵਾਸਤੇ ਵੀ ਮਨੋਰੰਜਨ ਵਰਕਸ਼ਾਪ, ਬੇਟੀ ਬਚਾਓ ਬੇਟੀ ਪੜ੍ਹਾਓ ਦੇ ਅੰਡਰ ਵਰਕਸ਼ਾਪ ਇੱਥੇ ਲਾਈ ਗਈ ਹੈ ਤਾਂ ਜੋ ਫੀਮੇਲ ਐਮਪਾਵਰਮੈਂਟ ਦਾ ਵੀ ਇੱਕ ਥੀਮ ਅਸੀਂ ਰੱਖਿਆ ਹੈ। ਔਰ ਮੈਂ ਸਾਰਿਆਂ ਨੂੰ, ਲੁਧਿਆਣਾ ਵਾਸੀਆਂ ਨੂੰ ਅਪੀਲ ਕਰਦਾ ਕਿ ਇੱਥੇ ਆ ਕੇ ਵੱਧ ਤੋਂ ਵੱਧ ਹੌਸਲਾ ਅਫਜ਼ਾਈ ਕਰੋ।
सर, गर्मी को लेकर किस तरह की इंतजाम कीते गए? गर्मी को लेकर किस
ਨਹੀਂ, ਤੁਸੀਂ ਦੇਖੋਗੇ ਕਿ ਇੱਥੇ ਸਟਾਲ ਦੇ ਨੇੜੇ ਤੇੜੇ ਤਾਂ ਛਾਂ ਹੈਗੀ ਹੈ, ਦਰਖਤ ਬਹੁਤ, PAU ਦਾ ਗਰਾਊਂਡ ਕਾਫੀ ਦਰਖਤਾਂ ਨਾਲ ਭਰਿਆ ਹੋਇਆ ਹੈ ਔਰ ਇਸ ਦੇ ਨਾਲ ਨਾਲ ਹੀ ਪੱਖੇ, ਪਾਣੀ ਦਾ ਅਰੇਂਜਮੈਂਟ, ਵਾਸ਼ਰੂਮ, ਸਾਰਿਆਂ ਦਾ ਅਰੇਂਜਮੈਂਟ ਕੀਤਾ ਹੋਇਆ ਹੈ। ਔਰ ਸ਼ਾਮ ਨੂੰ ਮੌਸਮ ਬਹੁਤ ਹੀ ਚੰਗਾ ਹੋ ਜਾਂਦਾ ਹੈ ਔਰ ਮੈਨੂੰ ਲੱਗਦਾ ਹੈ ਕਿ ਬੜਾ ਹੀ ਆਨੰਦਮਈ ਜਿਹੜਾ ਹੈਗਾ ਸਾਰਿਆਂ ਦੇ ਵਾਸਤੇ ਰਹਿਣਾ ਹੈ।
ਕਿੰਨੇ ਆਰਟਿਸਟ ਇਸ ਵੇਲੇ ਪਹੁੰਚ ਰਹੇ ਨੇ ਮੇਲੇ ਦੇ ਵਿੱਚ?
ਆਰਟਿਸਟ ਦੇ?
ਲਗਭਗ ਆਰਟੀਸਨਸ ਆਪਾਂ ਗੱਲ ਕਰੀਏ ਤਾਂ 500 ਤੋਂ ਵੱਧ ਆਰਟੀਸਨਸ ਮੇਲੇ ਦੇ ਵਿੱਚ ਹੁਣ ਪਹੁੰਚ ਚੁੱਕੇ ਨੇ।
सर, वेदर को लेकर 2 दिन का अलर्ट है कि बारिश हो सकती है, सारा ओपन है, उसको लेकर किस तरह की?
ਨਹੀਂ, ਬਿਲਕੁਲ ਅਲਰਟ ਹੈ, ਬਟ ਅਸੀਂ ਇਹੀ ਅਰਦਾਸ ਕਰ ਰਹੇ ਹਾਂ ਕਿ ਬਾਰਿਸ਼ ਜਿਹੜੀ ਹੈਗੀ ਹੈ ਉਹ ਘੱਟ ਪਵੇ ਤਾਂ ਕਿ ਉਹ ਆਪਣਾ ਸਾਡਾ ਮੇਲਾ ਜਿਹੜਾ ਹੈਗਾ ਉਹ ਚੱਲਦਾ ਰਹੇ।
ਸਰ, ਮੇਲੇ ਨੂੰ ਲੈ ਕੇ ਲੁਧਿਆਣਾ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਮੇਰਾ ਇਹੀ ਮੈਸੇਜ ਹੈ ਕਿ ਇਹ ਸਾਰੇ ਲੁਧਿਆਣਾ ਵਾਸੀਆਂ ਲਈ ਮੇਲਾ ਲਗਾਇਆ ਗਿਆ ਹੈ ਤੇ ਪਲੀਜ਼ ਤੁਸੀਂ ਆ ਕੇ ਵੱਧ ਚੜ੍ਹ ਕੇ ਆਪਣਾ ਹਿੱਸਾ ਪਾਓ ਤੇ ਆਰਟੀਸਨਸ ਦਾ ਜਿਹੜਾ ਹੌਸਲਾ ਹੈ ਉਹਨੂੰ ਵਧਾਓ।
Thank you sir.